ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਨਾਗਾਲੈਂਡ ਸਟੇਟ ਦੀ ਜਿਹੜੀ 6 ਰੁਪਏ ਵਾਲੀ ਲੋਟਰੀ, ਉਹਦੇ ਬਾਰੇ ਗੱਲ ਕਰਾਂਗੇ। ਜਿੱਦਾਂ ਕਿ ਤੁਹਾਨੂੰ ਅੱਜ ਪਤਾ, ਸੋਸ਼ਲ ਮੀਡੀਆ ਤੇ ਇੱਕ ਲੋਟਰੀ ਵਾਲਾ ਹੈ, ਪੰਡਤ ਲੋਟਰੀ ਵਾਲਾ, ਉਹਦੀ ਦੇਖ ਰਿਹਾ ਸੀਗਾ ਮੈਂ ਵੀਡੀਓ। ਹਰੇਕ ਪੱਤਰਕਾਰ ਉਹਦੀ ਵੀਡੀਓ ਤੇ ਗਿਆ ਆ, ਵੀਡੀਓ ਬਣਾਉਣ ਗਿਆ ਆ ਉਹਦੀ। ਪਰ ਪੱਤਰਕਾਰਾਂ ਨੂੰ ਵੀ ਬੇਨਤੀ ਹੁੰਦੀ ਹੈ, ਜਿਹੜੀ ਸੱਚਾਈ ਹੁੰਦੀ ਉਹ ਦਿਖਾਇਆ ਕਰੋ। ਅੱਜ ਆਪਾਂ ਤੁਹਾਨੂੰ ਪ੍ਰੂਫ ਦੇ ਨਾਲ ਦਿਖਾਵਾਂਗੇ ਉਹਨਾਂ ਦੀ ਸੱਚਾਈ, ਠੀਕ ਹੈ ਜੀ। ਜਿਹੜੀ ਉਹ ਟਿਕਟ ਦਿਖਾ ਰਿਹਾ ਹੈ, 2,25,000 ਰੁਪਏ ਦਾ ਪ੍ਰਾਈਜ਼ ਲੱਗਾ। ਵੀਡੀਓ ਨੂੰ ਪੂਰੀ ਦੇਖਿਓ, ਫੇਰ ਤੁਹਾਨੂੰ ਸਮਝ ਲੱਗਣੀ ਆ। ਔਰ ਜਿਹੜੀ 6 ਰੁਪਏ ਵਾਲੀ ਲੋਟਰੀ ਆ, ਉਹਦਾ ਤਿੰਨ ਵਾਰੀ ਡਰਾ ਹੁੰਦਾ ਦਿਨ 'ਚ, 1 ਵਜੇ ਹੁੰਦਾ, 6 ਵਜੇ ਹੁੰਦਾ, 8 ਵਜੇ ਹੁੰਦਾ, ਠੀਕ ਹੈ ਜੀ। ਇਹ ਛੇ ਪ੍ਰਕਾਰ ਜਿੱਦਾਂ ਟਿਕਟਾਂ ਹੁੰਦੀਆਂ, 5 ਸੀਰੀਜ਼ ਹੁੰਦੀ ਆ, 10 ਸੀਰੀਜ਼, 25, 50, 100 ਤੇ 200, ਠੀਕ ਹੈ ਜੀ। ਜਿਹੜੀ 200 ਸੀਰੀਜ਼ ਹੁੰਦੀ ਆ, ਉਹ 1200 ਰੁਪਏ ਦੀ ਹੁੰਦੀ ਆ ਕਾਪੀ। ਇੱਕ ਟਿਕਟ ਜਿਹੜੀ ਉਹ 6 ਰੁਪਏ ਦੀ ਹੁੰਦੀ ਆ, ਠੀਕ ਹੈ। 100 ਸੀਰੀਜ਼ ਜਿਹੜੀ ਆ, ਉਹ 600 ਰੁਪਏ ਦੀ ਮਿਲਣੀ, 50 ਸੀਰੀਜ਼ ਆ, ਉਹ 300 ਦੀ ਮਿਲਣੀ ਆ, 25 ਸੀਰੀਜ਼ ਜਿਹੜੀ ਉਹ 150 ਦੀ ਮਿਲਣੀ ਆ, ਤੇ ਜਿਹੜੀ ਦੋ ਸੀਰੀਜ਼ ਆ ਜਿਹੜੀ 120 ਰੁਪਏ 'ਚ ਮਿਲਦੀ ਆ, ਠੀਕ ਹੈ ਜੀ, ਉਹ 'ਚ ਦੋ ਨੰਬਰ ਮਿਲਦੇ ਹੁੰਦੇ ਸਿਰਫ, 10 ਸੀਰੀਜ਼ ਹੁੰਦੀ ਆ ਉਹ 'ਚ। ਤੇ ਇੱਕ 5 ਸੀਰੀਜ਼ ਹੁੰਦੀ ਆ, ਉਹ 'ਚ 25 ਟਿਕਟਾਂ ਹੁੰਦੀਆਂ ਤੇ ਨੰਬਰ ਹੁੰਦੇ ਪੰਜ। ਤੇ ਬਾਕੀ ਹੁਣ ਵੀਡੀਓ ਦੇਖਿਓ, ਤੁਹਾਨੂੰ ਮੈਂ ਦੱਸਣ ਲੱਗਾ, ਟਿਕਟ ਵੀ ਦਿਖਾ ਲੂੰਗਾ ਜਿਹੜੀ ਉਹ ਟਿਕਟ ਦਿਖਾ ਰਿਹਾ ਆ, ਤੇ ਬਾਕੀ ਤੁਹਾਨੂੰ ਰਿਜ਼ਲਟ ਵੀ ਦਿਖਾਲਦਾ ਮੈਂ, ਜਿਹੜਾ ਉਹ ਰਿਜ਼ਲਟ ਕਹਿ ਰਿਹਾ ਹੈ। ਬਾਕੀ ਪੱਤਰਕਾਰਾਂ ਨੂੰ ਵੀ ਬੇਨਤੀ ਆ, ਸੱਚਾਈ ਜ਼ਰੂਰ ਦਿਖਾਇਆ ਕਰੋ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਮੈਂ ਵੀਡੀਓ ਦਿਖਾਲਦਾ, ਵਿੱਚ ਵੀਡੀਓ ਲਾਉਣ ਲੱਗਾ ਮੈਂ, ਤੁਸੀਂ ਦੇਖਿਓ ਤੇ ਦੇਖ ਕੇ ਤੁਸੀਂ ਦੱਸਿਓ ਉਹ ਟਿਕਟ ਸਹੀ ਆ ਜਾਂ ਗਲਤ ਆ। ਤੁਸੀਂ ਕਮੈਂਟ 'ਚ ਮੈਨੂੰ ਸਵਾਲ ਵੀ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਹੁਣ ਮੈਂ ਵੀਡੀਓ ਲਾਉਣ ਲੱਗਾ, ਤੁਸੀਂ ਵੀਡੀਓ ਜ਼ਰੂਰ ਦੇਖਿਓ ਵਿੱਚ। ਹੁਣ ਆਪਾਂ ਗੱਲ ਕਰਾਂਗੇ, ਤੁਹਾਨੂੰ ਇਹ ਟਿਕਟ ਸੀਗੀ ਉਹ, ਤੁਸੀਂ ਜਦੋਂ ਵੀ ਵੀਡੀਓ ਦੇਖੋਗੇ, ਇਹ ਟਿਕਟ ਤੇ ਸੀਗਾ 44861 ਨੰਬਰ ਤੇ, ਠੀਕ ਹੈ ਜੀ। ਧਿਆਨ ਨਾਲ ਦੇਖ ਲਓ, 8 ਵਜੇ ਡਰਾ ਸੀਗਾ ਇਹਦਾ, ਠੀਕ ਹੈ ਜੀ। 15 ਤਰੀਕ ਦੀ ਸੀਗੀ ਇਹ, 8 ਵਜੇ ਰਾਤ ਨੂੰ ਨਿਕਲਣੀ ਸੀਗੀ ਇਹ। ਤੇ ਇਹਦਾ ਡਰਾ ਤਿੰਨ ਵਾਰ ਹੁੰਦਾ, 1 ਵਜੇ, 6 ਵਜੇ, 8 ਵਜੇ। ਤੇ ਹੁਣ ਤੁਹਾਨੂੰ ਮੈਂ ਰਿਜ਼ਲਟ ਦਿਖਾਲਣ ਲੱਗਾ ਆ 15 ਤਰੀਕ ਦਾ। ਦੇਖੋ, ਇਹ ਉਹ ਰਿਜ਼ਲਟ ਹੈ, ਠੀਕ ਹੈ ਜੀ। 15 ਤਰੀਕ ਨੂੰ ਰਿਜ਼ਲਟ ਸੀਗਾ ਇਹਦਾ, 8 ਵਜੇ ਡਰਾ ਨਿਕਲਣਾ ਸੀਗਾ, ਠੀਕ ਹੈ ਜੀ। ਇਹ ਨੰਬਰ ਤੇ ਲੱਗਾ ਸੀਗਾ 44903 ਤੇ, ਠੀਕ ਹੈ ਜੀ। ਇਹ 9000 ਦੇ ਸੀਗੇ ਪ੍ਰਾਈਸ, 25 ਟਿਕਟਾਂ ਸੀਗੀਆਂ, 2,25,000 ਬਣਦਾ ਸੀਗਾ, ਪਰ ਉਹ ਗਲਤ ਸੀਗਾ। ਆਹ ਦੇਖੋ, 44861 ਉਹ ਟਿਕਟ ਦਿਖਾ ਰਿਹਾ ਹੈ, ਠੀਕ ਹੈ ਜੀ। ਇਸ ਕਰਕੇ ਪੱਤਰਕਾਰਾਂ ਨੂੰ ਵੀ ਬੇਨਤੀ ਹੁੰਦੀ ਹੈ, ਜੋ ਸਹੀ ਆ ਉਹ ਨਿਊਜ਼ ਦਿਆ ਕਰੋ, ਗਲਤ ਨਾ ਨਿਊਜ਼ ਦਿਆ ਕਰੋ।